ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਵਾਸਤੇ ਬੁਟੀਕ ਸਟਾਈਲ Fabric ਲੈ ਕੇ ਆਏ ਹਾਂ। Video ਨੂੰ ਐਂਡ ਤੱਕ ਜ਼ਰੂਰ ਦੇਖਣਾ। Video ਦੇ ਐਂਡ ਵਿੱਚ ਆਪਾਂ ਤੁਹਾਨੂੰ ਇਹਨਾਂ ਸੂਟਾਂ ਦੇ ਰੇਟ ਦੱਸਾਂਗੇ। ਇਹ ਵਾਲੇ ਜਿਹੜੇ ਸੂਟ ਨੇ, ਹਾਈਲਾਈਟ ਵਰਕ ਹੋਇਆ ਹੋਇਆ, ਇਹਦੇ ਉੱਪਰ ਸਿੱਪੀ ਦਾ ਤੇ ਤਿੱਲੇ ਦਾ ਵਰਕ ਹੋਇਆ ਹੋਇਆ ਜੀ। ਕਲਰ ਕੰਟਰਾਸਟ ਨੇ ਜਿਹੜੇ, ਟੋਟਲੀ ਪਾਰਟੀ ਵੀਅਰ ਕਲਰਸ ਨੇਗੇ। ਜਿਹੜਾ ਵੀ ਸੂਟ ਤੁਸੀਂ ਬੁੱਕ ਕਰਾਉਣਾ ਚਾਹੁੰਦੇ ਹੋ, ਸਾਨੂੰ ਸਾਡੇ WhatsApp number ਤੇ ਸਕਰੀਨਸ਼ਾਟ ਭੇਜ ਕੇ ਬੁੱਕ ਕਰਾ ਸਕਦੇ ਹੋ। ਇਹਦੀ ਤੁਸੀਂ ਇਕੱਲੀ ਸ਼ਰਟ ਵੀ ਖਰੀਦ ਸਕਦੇ ਹੋ ਤੇ ਨਾਲ ਮੈਚਿੰਗ ਪਲੇਨ ਕਰੇਪ ਦੀ ਸਲਵਾਰ ਦੇ ਨਾਲ ਵੀ ਖਰੀਦ ਸਕਦੇ ਹੋ ਜੀ। ਫਾਈਨ Fabric ਹੈਗਾ, ਪਾਰਟੀ ਵੀਅਰ ਸੂਟ ਨੇ। ਇਹਨੂੰ ਤੁਸੀਂ ਲਹਿੰਗੇ ਵਾਸਤੇ ਵੀ ਖਰੀਦ ਸਕਦੇ ਹੋ। ਪੰਜ ਮੀਟਰ, ਸੱਤ ਮੀਟਰ, ਤੁਸੀਂ ਜਿੰਨਾ ਵੀ Fabric ਚਾਹੁੰਦੇ ਹੋ, ਓਨਾ ਤੁਸੀਂ Fabric ਆਰਡਰ ਕਰ ਸਕਦੇ ਹੋ ਜੀ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, Video ਨੂੰ ਲਾਈਕ, ਸ਼ੇਅਰ ਤੇ ਕਮੈਂਟ ਜਰੂਰ ਕਰ ਦਿਆ ਕਰੋ। ਤੇ ਜਿਹੜੇ ਇਹ ਵਾਲੇ ਸੂਟ ਨੇ, ਇਹਨਾਂ ਦੀ ਬੁਕਿੰਗ ਕਰਾਉਣ ਲਈ ਤੁਸੀਂ ਸਕਰੀਨ ਦੇ ਉੱਪਰ ਦਿੱਤੇ ਨੰਬਰ ਤੇ WhatsApp message ਕਰ ਸਕਦੇ ਹੋ। ਇਹਦੇ ਵਿੱਚ ਸਾਡੇ ਕੋਲ ਦੋ ਡਿਜ਼ਾਈਨਸ ਅਵੇਲੇਬਲ ਨੇ। ਜਿਹੜਾ ਨੈਕਸਟ ਡਿਜ਼ਾਈਨ ਹੈ ਜੀ, ਇਹਦਾ ਵੀ ਸੇਮ ਪ੍ਰਾਈਸ ਹੈਗਾ। ਇਹ ਵੀ ਬਹੁਤ ਫਾਈਨ Fabric ਹੈ। ਪਲੇਨ ਕਰੇਪ ਦੀ ਤੁਹਾਨੂੰ ਸਲਵਾਰ ਮਿਲੂਗੀ ਤੇ ਨਾਲ ਹਾਈਲਾਈਟ ਵਰਕ ਵਾਲੀ ਸ਼ਰਟ ਹੈ। ਇਹਦੇ ਵਿੱਚ ਵੀ ਤੁਸੀਂ ਕੱਲੀ ਸ਼ਰਟ ਵੀ ਖਰੀਦ ਸਕਦੇ ਹੋ ਤੇ ਮੈਚਿੰਗ ਸੂਟ ਵੀ ਲੈ ਸਕਦੇ ਹੋ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਜੀ। ਧੰਨਵਾਦ।